ਸੰਨ 1968 ਦੀ ਗੱਲ, ਸੰਤ ਮਹਾਰਾਜ ਜੀ ਰਤਵਾੜਾ ਸਾਹਿਬ ਵਾਲੇ ਦੀਵਾਨ ਲਾਉਂਦੇ ਹੁੰਦੇ ਤੇ 68 ਸੀ ਆਪਾਂ ਦੀਵਾਨ ਸ਼ੁਰੂ ਹੋਏ ਸੀ, 67 ਦੀ ਗੱਲ ਤੇ ਇਹ 68 ਦੀ ਗੱਲ ਹੈ। ਜੇ ਸਾਲ ਡੇਢ ਹੋਇਆ ਸੀ ਸਤਸੰਗ ਸ਼ੁਰੂ ਹੋਇਆ। ਤਾਂ ਇੱਕ ਬੀਬੀ ਬਿਲਾਸਪੁਰ ਦੇ ਉੱਤੇ, ਹਰਭਜਨ ਕੌਰ ਉਹਦਾ ਨਾਂ, ਰਾਤ ਦਾ ਦੀਵਾਨ ਸੀ, ਜਿਹਨੂੰ ਅੱਜ ਕੱਲ੍ਹ ਬਿਲਾਸਪੁਰ ਵਿੱਚ ਬੇਦਪੁਰ ਪਿੰਡ ਦਾ ਨਾਂ ਐਸਾ ਕਹਿ ਦਿੰਦੇ ਨੇ। ਦਿਨੇ ਵੀ ਲਾਉਂਦੇ ਤੇ ਮਹਾਂਪੁਰਸ਼ ਕਈ ਵਾਰ ਰਾਤ ਦਾ ਲਵਾ ਦੇਣਾ। ਤਾਂ ਸਾਰੇ ਜੀ ਕਹਿੰਦੇ ਅਸੀਂ ਜਾਣਾ ਤੇ ਤੁਸੀਂ ਘਰ ਰਹੋ। ਅੱਛਾ, ਕਹਿੰਦੇ ਮੈਂ ਰਹਿੰਦੀ ਹਾਂ। ਤੇ ਉਦੋਂ ਨਾ ਡੰਗਰ ਡੁੰਗਰ ਚੋਰ ਤੁਹਾਨੂੰ ਹੀ ਪਤਾ ਮੈਨੂੰ ਬੜੇ ਖੁੱਲ੍ਹਦੇ ਹੁੰਦੇ ਸੀ, ਗਾਈਆਂ ਮੱਝਾਂ ਖੋਜੀ ਲਿਆਉਣੇ, ਉਹਨਾਂ ਇੱਧਰ ਖੁਰਾ ਗਿਆ ਇੱਧਰ ਗਿਆ, ਪਖੰਡ ਫੜਿਆ ਸੀ ਲੋਕਾਂ ਨੇ, ਕੋਈ ਮੱਝ ਖੋਲ ਲੈਣੀ ਕਿਤੇ ਬੈਲ। ਹੁਣ ਤਾਂ ਦਿਨ ਦੀਆਂ ਚੋਰੀਆਂ ਨੇ, ਰਾਤ ਸੌਂਦੇ ਚੋਰ ਆਰਾਮ ਨਾਲ, ਹੁਣ ਤਾਂ ਦਿਨੇ ਵੱਜਦੀਆਂ ਠੱਗੀਆਂ, ਰਾਤ ਨੂੰ ਸੌਂਦੇ ਚੋਰ ਵੀ ਰੱਜ ਕੇ। ਹੁਣ ਤਾਂ ਹੋਰ ਹੀ ਗੱਲਾਂ ਨੇ। ਤਾਂ ਚੋਰ ਬੜੇ, ਤੇ ਕਿਤੇ ਆਹ ਲੈ ਡੰਡਾ ਖੁੰਡਾ ਤੇ ਐਂ ਫਿਰਦੀ ਰਹੋ, ਕੋਈ ਗਾਈਆਂ ਮੱਝਾਂ ਨਾ ਲੈ ਜੇ। ਤੇ ਉੱਥੋਂ 2-4 ਕਿਲੋਮੀਟਰ ਦੂਰ ਪਿੰਡ ਸੀ, ਸਤਸੰਗ ਸੁਣ ਸਾਰੇ ਜੀ ਚਲੇ ਗਏ। ਹੁਣ ਸਪੀਕਰ ਦੀ ਰਾਤ ਆਵਾਜ਼ ਆਵੇ, ਉਹਦਾ ਜੀ ਕਰੇ ਮੈਂ ਵੀ ਜਾਵਾਂ, ਮੈਂ ਵੀ ਸੰਗਤ ਵਿੱਚ ਜਾਵਾਂ। ਇਹ ਉਹਨੇ ਆਪ ਮੈਨੂੰ ਦੱਸਿਆ, ਬੀਬੀ ਨੇ ਸੁਣੀ ਸੁਣਾਈ ਕੋਈ ਗੱਲ ਨਹੀਂ। ਉਹ ਰੱਖ ਕੇ ਨਾ ਉਹ ਡੰਡਾ ਉੱਥੇ ਮੰਜੀ ਤੇ, ਤੇ ਕਹਿੰਦੀ ਸੱਚੇ ਪਾਤਸ਼ਾਹ ਤੁਸੀਂ ਜਾਣੋ ਤੇ ਡੰਗਰ ਵੱਛਾ। ਉਹ ਸਿੱਧੀ ਡਾਂਡੇ ਮੀਂਡੇ ਪੈਲੀਆਂ 'ਚ, ਉਹ ਵੀ ਸੰਗਤ ਵਿੱਚ। ਉਹ ਘਰ ਦੇ ਵੇਖਣੇ ਨੂੰ ਘਰ ਛੱਡ ਕੇ ਆਏ ਸੀ, ਇਹ ਵੀ ਆ ਗਈ। ਚਲੋ ਕੋਈ ਗੱਲ ਨਹੀਂ। ਹੁਣ ਭੋਗ ਪਿਆ ਤੋਂ ਪਹਿਲਾਂ ਆ ਗਈ ਵੀ ਪਤੀ ਦੇਵੀ ਉੱਥੇ ਆ, ਗੁੱਸੇ ਹੋਣਗੇ ਵੀ ਤੂੰ ਕਿਉਂ ਮਗਰੋਂ ਆ ਗਈ, ਮੈਂ ਆਉਣਾ ਸੀ। ਉਹ ਪਹਿਲਾਂ ਆ ਗਈ ਡਾਂਡੇ ਮੀਂਡੇ, ਉਹ ਆਏ ਰਾਏ ਰਾਏ। ਤੋ ਸਮਾਂ ਅੱਧੀ ਰਾਤ ਤੋਂ ਉੱਪਰ ਹੋ ਗਿਆ, ਐ ਮਾੜੀ ਜਿਹੀ ਅੱਖ ਹੀ ਲੱਗੀ ਤੇ ਕਹਿੰਦੇ ਮਹਾਰਾਜ ਦੇ ਹੱਥ ਵਿੱਚ ਉਹ ਖੁੰਡਾ ਫੜਿਆ, ਕਹਿੰਦੇ ਲੈ ਬੇਟਾ ਹੁਣ ਤੂੰ ਰਾਖੀ ਕਰ, ਅਸੀਂ ਚੱਲੇ ਹਾਂ। ਤੂੰ ਸੰਗਤ ਵਿੱਚ ਗਈ ਸੀ, ਅਸੀਂ ਤੁਹਾਡੀ ਰਾਖੀ ਕਰਦੇ ਰਹੇ। ਮਲਕੀਤ ਸਿੰਘ ਉਹਨੂੰ ਭੱਠੇ ਵਾਲਾ ਕਹਿੰਦੇ ਨੇ ਚੰਡੀਗੜ੍ਹ, ਤੇ ਭੱਠੇ 'ਚ ਨੌਕਰੀ ਕਰਦਾ ਹੁੰਦਾ, ਇੱਟਾਂ ਉੱਟਾਂ ਦਾ ਹਿਸਾਬ ਕਿਤਾਬ। ਉਹ ਸਾਈਕਲ ਟਾਈਮ ਨਾਲ ਹੀ ਦੱਬਿਆ ਵੀ ਮਹਾਂਪੁਰਸ਼ ਦੀਵਾਨ ਕਰਦੇ ਨੇ, ਕਿਤੇ ਇੱਕ ਬਚਨ ਲੰਘ ਨਾ ਜਾਏ। ਉਹ ਪਹਿਲਾਂ ਹੀ ਆ ਕੇ ਬੈਠ ਗਿਆ। ਉਹ ਚੋਰ ਆ ਕੇ ਟਰੱਕ ਲੈ ਗਏ ਤੇ ਉਹ ਮਲਕੀਤ ਸਿੰਘ ਅੱਗੇ ਫਿਰ ਉਸ ਨੇ ਚਾਦਰ ਜਿਹੀ ਬੱਧੀ, ਟਿੱਬੀ ਜਿਹੀ ਪੱਗ। ਇਹ ਤਾਂ ਕਹਿੰਦੇ ਸਤਸੰਗ ਵਿੱਚ ਗਿਆ, ਚੋਰ ਵੀ ਪੂਰੀ CID ਲੈ ਕੇ ਕੰਮ ਕਰਦੇ, ਕੌਣ ਕਿੱਥੇ ਕੌਣ ਕਿੱਥੇ। ਤੇ ਅੱਜ ਤੂੰ ਗਿਆ ਨਹੀਂ ਸਤਸੰਗ ਤੇ? ਕਹਿੰਦੇ ਬਸ ਇਹ ਗੱਲ ਨਾ ਕਰੋ, ਤੁਸੀਂ ਚੋਰ ਹੋ। ਨਹੀਂ ਜੀ ਵੈਸੇ ਹੀ ਆ। ਕਹਿੰਦੇ ਤੁਸੀਂ ਚੋਰ ਹੋ। ਚਲੋ ਲੰਮੀ ਗੱਲ, ਉਹ ਟਰੱਕ ਮੋੜਾ, ਕਹਿੰਦੇ ਆਪਾਂ ਸੰਗਤ ਵਿੱਚ ਚੱਲੀਏ। ਆਏ ਤਾਂ ਇਹ ਕਦੋਂ ਦਾ? ਕਹਿੰਦੇ ਇਹ ਤਾਂ 6 ਵਜੇ ਦਾ ਆ ਕੇ ਬੈਠਾ, ਸ਼ਾਮ ਦਾ ਹੀ।
ਤਾਂ ਮਾਫੀ ਮੰਗ ਰਹੇ ਨੇ, ਦੋ ਰੂਪ ਧਾਰ ਲੈ। ਪਰਮੇਸ਼ਰ ਕਹਿੰਦਾ ਤੂੰ ਸੰਗਤ ਵਿੱਚ ਜਾ, ਤੂੰ ਚੰਗੇ ਕੰਮ ਕਰ ਤੇ ਤੇਰੇ ਕੰਮਾਂ ਦਾ ਮੈਂ ਧਿਆਨ ਰੱਖ। ਅਸੀਂ ਪਤਾ ਕੀ ਇਹ ਨੇਮ ਤੇ ਨਿਭਾਉਂਦੇ, ਰੱਬ ਨੂੰ ਕੰਮ ਹੀ ਦੱਸ ਦਿੰਦੇ ਹਾਂ ਪਹਿਲਾਂ ਵੀ ਧੰਨੇ ਦੇ ਡੰਗਰ ਚਾਰ ਤੇ ਸਾਡੇ ਵੀ ਚਾਰ। ਧੰਨੇ ਨੂੰ ਪੁੱਛੋ ਵੀ ਡੰਗਰ ਚਾਰਨ ਵਾਸਤੇ ਤਪੱਸਿਆ ਕੀਤੀ ਸੀ? ਉਹ ਕਹਿੰਦਾ ਨਹੀਂ। ਰੱਬ ਕੋਲੋਂ ਖੂਹ ਕਢਾਉਣਾ ਇਸ ਕਰਕੇ ਬੰਦਗੀ ਕਰਦਾ ਰਿਹਾ? ਕਹਿੰਦੇ ਨਹੀਂ, ਮੈਂ ਤਾਂ ਪਿਆਰ ਕਰਦਾ ਮਹਾਰਾਜ ਨਾਲ ਤੇ ਮਹਾਰਾਜ ਪਿਆਰ ਵਿੱਚ ਹੀ ਮੇਰੇ ਕੰਮ ਕਰੀ ਜਾਂਦੇ ਨੇ। ਜੈ ਜੈ ਕਾਜ ਕਿਰਤ ਸੇਵਕ ਕੀ ਤਾਂ ਤਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਨਿਕਟੀ ਹੋਏ ਦਿਖਾਵੇ ਆਪਣੇ ਸੇਵਕ ਕੋ, ਨਿਕਟੀ ਹੋਏ ਦਿਖਾਵੇ ਆਪਣੇ ਸੇਵਕ ਕੋ।
ਨਿਕਟੀ ਹੋਏ ਦਿਖਾਵੇ ਆਪਣੇ ਸੇਵਕ ਕੋ, ਨਿਕਟੀ ਹੋਏ ਦਿਖਾਵੇ ਆਪਣੇ ਸੇਵਕ ਕੋ।
ਨਿਕਟੀ ਹੋਏ ਦਿਖਾਵੇ ਆਪਣੇ ਸੇਵਕ ਕੋ, ਹੋਏ ਦਿਖਾਵੇ ਆਪਣੇ ਸੇਵਕ ਕੋ।
ਨਿਕਟੀ ਹੋਏ ਵਿਖਾਵੇ ਆਪਣੇ ਸੇਵਕ ਕੋ, ਨਿਕਟੀ ਹੋਏ ਦਿਖਾਵੇ ਆਪਣੇ ਸੇਵਕ ਕੋ।
ਕਈ ਵਾਰੀ ਅਸੀਂ ਲੋਕ ਪਾਠ ਪੜ੍ਹਦੇ ਹਾਂ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਪਰ ਮੰਨਦੇ ਨਹੀਂ, ਡਰੀ ਜਾਂਦੇ। ਉੱਥੇ ਨਾ ਸੀਤਾਪੁਰ ਮੇਰਾ ਸਰਨਾਮੀ ਹੈ, ਉਹਦੇ ਸਹੁਰਾ ਪਿਤਾ ਜੀ, ਉਹਨਾਂ ਦੀ 90 ਕੁ ਸਾਲ ਦੀ ਉਮਰ, ਉਹ ਪਾਠ ਬੜਾ ਕਰਦੇ ਨੇ, ਹੈਗੇ ਨੇ ਚੰਗੇ ਭਲੇ ਨੇ। ਤੇ ਥੋੜ੍ਹੇ ਸਾਲ ਹੋਏ ਆ, 8-10 ਸਾਲਾਂ ਦੀ ਗੱਲ, ਕਹਿੰਦੇ ਰਾਤ ਦਾ ਟਾਈਮ ਸਮਝੋ ਵੀ ਅੱਧੀ ਰਾਤ ਤੋਂ ਥੋੜ੍ਹਾ ਜਿਹਾ ਸਮਾਂ ਉੱਪਰ, ਤੇ ਕਿਤੇ ਕਿਤੇ ਨਾ ਗਲੇ ਜਿਹੇ ਡਿੱਗਣ ਐਂ 15-20 ਫੁੱਟ 'ਤੇ ਇੱਕ ਨਿੱਕਾ ਨਿੱਕਾ ਮਾੜਾ ਮੋਟਾ ਜਿਹਾ। ਤੇ ਕਹਿੰਦਾ ਮੈਂ ਨਹਾ ਧੋ ਕੇ ਜੇ ਪਾਠ ਕਰਨ ਲੱਗਾ ਸੀ ਰਾਤ, ਮੈਂ ਹੇ ਗੁਰੂ ਨਾਨਕ ਸਾਹਿਬ ਕਿਸ਼ਤਾਂ ਦਗੇ ਨਹੀਂ ਦਿੱਤੀਆਂ ਜਾਣਗੀਆਂ ਟਰੈਕਟਰ ਦੀਆਂ, ਆ ਜਾ ਗਲਾ ਪੈ ਗਿਆ ਕਣਕ 'ਤੇ ਤਾਂ ਬੜਾ ਮੁਸ਼ਕਲ ਹੋ ਜਾਏਗਾ। ਕਹਿੰਦੇ ਮੈਂ ਸੋਚਦਾ ਹੀ ਸੀ ਤੇ ਦੋ ਬੰਦੇ 4-4 ਫੁੱਟ ਚੌੜੇ ਬੜੇ ਬੜੇ ਲੰਮੇ ਉਹ ਮੇਰੇ ਸਾਹਮਣੇ ਖਲੋ ਗਏ। ਕਹਿੰਦੇ ਬਜ਼ੁਰਗੋ, ਗੁਰੂ ਦੇ ਸਿੱਖੋ, ਕੀ ਸੋਚਦੇ ਸੀ, ਗਲੇ ਇੱਥੇ ਨਹੀਂ ਪੈਣੇ, ਆਹ 33 ਪਿੰਡਾਂ ਦੀ ਇੰਦਰ ਨੇ ਸਾਨੂੰ ਲਿਸਟ ਦਿੱਤੀ, ਅਸੀਂ ਦੇਵਤੇ ਹਾਂ, ਸਵਰਗ ਚੋਂ ਆਏ ਹਾਂ। ਤੂੰ ਬੰਦਗੀ ਬੜੀ ਕਰਦਾ ਨਾ, ਤਾਂ ਤੈਨੂੰ ਮਿਲਣ ਲੱਗੇ ਹਾਂ। ਉਹ ਗੋਲੇ ਸ਼ਹਿਰ ਤੋਂ ਆਉਂਦੀ ਹੈ, ਪੂਰੀ ਲਿਸਟ ਪਿੰਡ ਗਿਣ ਗਿਣ ਕੇ ਦੱਸੇ। ਉੱਥੇ ਪੈਣੇ, ਇੱਥੇ ਕਹਿੰਦੇ ਤੁਹਾਡੇ ਸਾਲ ਬਾਅਦ ਦੀਵਾਨ ਹੁੰਦੇ ਨੇ, ਲੰਗਰ ਲੱਗਦਾ, ਗੁਰੂ ਨਾਨਕ ਨੂੰ ਅਰਦਾਸਾਂ ਕੀਤੀਆਂ ਜਾਂਦੀਆਂ। ਆਹ ਤੇ ਆਉਂਦੀ ਨਾ ਜਿਵੇਂ ਧੱਕੇ ਨਹੀਂ ਕਿਤੇ ਗਾਂਹ ਜਾ ਰਿਹਾ ਸਮਾਨ ਤੇ ਮਾੜਾ ਮੋਟਾ, ਇੱਥੇ ਗਲੇ ਨਹੀਂ ਪੈਣੇ। ਇੱਥੇ ਤੇ ਕਿਰਪਾ ਗੁਰੂ ਮਹਾਰਾਜ ਦੀ, ਲੰਗਰ ਚੱਲਦੇ ਨੇ, ਪਾਠ ਹੁੰਦਾ ਹੈ। ਫਿਰ ਕਹਿੰਦੇ ਐਂ ਕਰ, ਤੈਨੂੰ ਇੰਦਰ ਨੂੰ ਮਿਲਾ ਲਿਆਈਏ। ਕਈ ਕਹਿੰਦੇ ਇੰਦਰ ਹੈ ਹੀ ਨੀਗਾ, ਬਾਣੀ 'ਚ ਤਾਂ ਦੱਸਿਆ। ਮੈਂ ਕਿਹਾ ਕਿਵੇਂ? ਬਸ ਕਹਿੰਦੇ ਤੂੰ ਬਸ ਮਾੜਾ ਜਿਹਾ ਲੰਮੇ ਪਾਉ ਤੇ ਰੂਹ ਤੇਰੀ ਤੇ ਬਸ ਫੜਾ ਬਾਂਹ ਤੇ ਬਸ ਮਿਲਾ ਲੈ, ਤੈਨੂੰ ਵਿਖਾ ਕੇ ਲਿਆਉਣੇ ਸਾਰਾ। ਮੈਂ ਕਿਹਾ ਬਜ਼ੁਰਗੋ ਬਾਪੂ ਜੀ, ਫੇਰ ਕਹਿੰਦੇ ਮੈਂ ਡਰ ਗਿਆ। ਮੈਂ ਕਿਹਾ ਸਾਡੇ ਘਰ ਦੇ ਇੰਨੇ ਕਾਲੇ, ਉੱਤੋਂ ਘੁਮਾ ਕੇ ਲਿਆਉਣ ਤੋਂ ਪਹਿਲਾਂ ਹੀ ਫੂਕ ਦੇਣਾ ਮੈਨੂੰ ਇਹਨਾਂ ਨੇ। ਇਹਨਾਂ ਕਹਿਣਾ ਮਰ ਗਿਆ, ਤੁਸੀਂ ਘਰੇ ਕਿੰਨਾ ਕੁ ਟਾਈਮ ਲਾ ਦੇਣਾ। ਚੰਗਾ ਭਲਾ ਉਹ ਦੱਸਦਾ ਹੁੰਦਾ, ਕਹਿੰਦਾ ਜਿੱਥੇ ਲੰਗਰ ਲੱਗਦੇ ਨੇ, ਗੁਰੂ ਨਾਨਕ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਭਜਨ ਪਾਠ ਹੁੰਦਾ, ਇਹ ਵੀ ਨਾ ਬੱਦਲ ਗੱਜਦੇ ਵੇਖ ਕੇ ਡਰੀ ਜਾ, ਇੱਥੇ ਖਰੇ ਕੀ ਹੋ ਜਾਣਾ, ਇੱਥੇ ਖਰੇ ਕੀ ਹੋ ਜਾਣਾ। ਭਾਈ ਗੁਰੂ ਨਾਨਕ ਦੀ ਕਿਰਪਾ ਹੀ ਵਰਸਦੀ ਹੈ, ਤਦੇ ਹੀ ਦੱਸਿਆ ਹੈ। ਨਿਕਟੀ ਹੋਏ ਦਿਖਾਵੇ ਆਪਣੇ ਸੇਵਕ ਕੋ, ਨਿਕਟੀ ਹੋਏ ਦਿਖਾਵੇ ਆਪਣੇ ਸੇਵਕ ਕੋ।
ਨਿਪਟੀ ਹੋਏ ਦਿਖਾਵੇ ਆਪਣੇ ਸੇਵਕ, ਨਿਪਟੀ ਹੋਏ ਦਿਖਾਵੇ ਆਪਣੇ ਸੇਵਕ ਕੋ। ਸੇਵਕ ਕੋ ਨਿਪਟੀ ਹੋਏ ਦਿਖਾਵੇ।
ਅਰਦਾਸ ਜਦੋਂ ਜਹਾਂਗੀਰ ਦਾ ਸਮਾਂ ਸੀ, ਗੁਰੂ ਅਰਜਨ ਦੇਵ ਗਰੀਬ ਨਵਾਜ਼, ਤਾਂ ਕਸ਼ਮੀਰ ਵਿੱਚ ਕੁਛ ਹੱਲੇ ਗੁੱਲੇ ਇਹੋ ਜਿਹੇ ਹੋ ਰਹੇ ਨੇ, ਰਾਜੇ ਨੇ ਪਾਬੰਦੀ ਲਾ ਦਿੱਤੀ, ਕੋਈ ਵੀ ਇੱਕ ਪਹਿਰ ਰਾਤ ਬੀਤੇ ਤੋਂ ਬਾਹਰ ਕਸ਼ਮੀਰ ਵਿੱਚ ਫੜਿਆ ਜਾਵੇ ਤੇ ਉਹਨੂੰ ਸੂਲੀ ਚਾੜ੍ਹ ਦਿੱਤਾ ਜਾਏ। ਫੌਜ ਫਿਰਦੀ ਸਾਰੇ ਕਸ਼ਮੀਰ 'ਚ। ਤੋ ਭਾਈ ਮਾਧੋ ਦਾਸ ਜੀ ਦੀਵਾਨ ਲਾ ਰਹੇ ਨੇ, ਕਦੀ ਕਿਤੇ ਕਦੀ ਕਿਤੇ, ਸਾਰੇ ਕਸ਼ਮੀਰ 'ਚ ਤੁਰੇ ਫਿਰਦੇ। ਇੱਕ ਥਾਂ ਟਿਕੇ ਵਾਹਵਾ ਦੀਵਾਨ ਲਗਾਤਾਰ ਚੱਲ ਰਹੇ ਨੇ, ਐਂ ਸਮਝੋ ਵੀ ਕਈ ਦਿਨ। ਇੱਕ ਲੜਕਾ 18-20 ਸਾਲ ਦਾ, ਉਹਦਾ ਇਹੋ ਜਿਹਾ ਧਿਆਨ ਜੁੜਿਆ, ਤੋ ਮਾਧੋ ਦਾਸ ਗੁਰਮੁਖਾਂ ਦਾ ਵੀ ਉਹ ਭੋਗ ਪਾਉਣਾ ਸੀ 6 ਤੋਂ 9 ਪਹਿਲਾ ਪਹਿਰ, ਉਹ ਤੇ ਅੱਧੀ ਰਾਤ ਹੋ ਗਈ, ਉਹਨਾਂ ਭੋਗ ਹੀ ਨਾ ਪਾਇਆ। ਸੰਗਤ ਹੌਲੀ ਹੌਲੀ ਚਲੇ ਗਏ। ਉਹ ਇੱਕ ਦਿਨ ਉਹ ਚੱਲੀਏ ਓਏ, ਉਹ ਸੂਲੀ ਚੜ੍ਹ ਜਾਣੀ, ਉਹ ਸੰਤਾਂ ਦਾ ਤਾਂ ਗੁਰਮੁਖਾਂ ਦਾ ਧਿਆਨ ਟਿਕਿਆ ਭਗਤ ਦਾ, ਸਭ ਚਲੇ ਗਏ, ਇੱਕ ਰਹਿ ਗਿਆ ਲੜਕਾ। ਜਦੋਂ ਸਮਾਪਤੀ ਹੋਈ ਅਰਦਾਸ, ਤਾਂ ਮਾਧੋ ਦਾਸ ਜੀ ਕਹਿੰਦੇ ਬੇਟਾ ਸੰਗਤ ਚਲੀ ਗਈ? ਕਹਿੰਦੇ ਹਾਂ ਭਾਈ ਸਾਹਿਬ ਸੰਗਤ ਤਾਂ ਚਲੀ ਗਈ। ਅੱਛਾ, ਕਹਿੰਦੇ ਭਾਈ ਭੁੱਲ ਹੋ ਗਈ, ਸਾਨੂੰ ਖਿਆਲ ਹੀ ਨਹੀਂ ਰਿਹਾ ਅੱਜ ਟਾਈਮ ਦਾ, ਅੱਧੀ ਰਾਤ ਹੋ ਗਈ, ਤੋ ਸਖਤਾਈ ਬੜੀ ਹੈ ਸਰਕਾਰ ਦੀ, ਤੂੰ ਇੱਥੇ ਸਾਡੇ ਕੋਲ ਹੀ ਪੈ ਜਾ, ਸਵੇਰੇ ਚਲਾ ਜਾ। ਕਹਿੰਦਾ ਜੀ ਮੈਂ ਘਰ ਦੱਸ ਕੇ ਨਹੀਂ ਆਇਆ, ਮਾਤਾ ਚਿੰਤਾ ਕਰੇਗੀ, ਪਤਾ ਨਹੀਂ ਕਿਹੋ ਜਿਹੀ ਸਖਤੀ ਹੋਈ ਹੈ, ਪਤਾ ਨਹੀਂ ਕੀ ਹੋ ਗਿਆ, ਤੋ ਮੈਂ ਚੱਲਦਾ, ਕੋਈ ਮੈਂ ਦੱਸ ਦਾਂਗਾ। ਅਜੇ ਥੋੜ੍ਹਾ ਜਿਹਾ ਗਿਆ ਤੇ ਫੌਜ ਨੇ ਫੜ ਲਿਆ। ਕਹਿੰਦੇ ਕਿੱਥੋਂ ਆਇਆ? ਕਹਿੰਦੇ ਸਤਸੰਗ ਵਿੱਚੋਂ। ਕਹਿੰਦੇ ਉਹ ਤਾਂ ਇੱਕ ਪੈਰ 'ਤੇ ਭੋਗ ਪਾ ਦਿੰਦੇ, ਤੂੰ ਤਾਂ ਝੂਠ ਬੋਲਦਾ ਓਏ। ਉਹਨੂੰ ਪਤਾ ਵੀ ਰਾਜੇ ਦਾ ਕਾਨੂੰਨ ਆ, ਇੱਕ ਪੈਰ ਤੱਕ ਉਹ ਸਮਾਪਤੀ ਕਰ ਦਿੰਦੇ ਨੇ, ਤੂੰ ਤਾਂ ਅੱਧੀ ਰਾਤ ਤੂੰ ਉੱਥੋਂ ਆਇਆ ਹੀ ਨਹੀਂ, ਤੂੰ ਗਲਤ ਬੰਦਾ। ਹੱਥਾਂ ਨੂੰ ਹੱਥ ਕੜੀਆਂ, ਪੈਰਾਂ ਨੂੰ ਬੇੜੀਆਂ। ਸਵੇਰੇ ਹੀ ਢੋਲ ਵੱਜ ਗਿਆ, ਪਈ ਊਂ ਪਹਿਰ ਦਿਨ ਚੜੇ, ਇਸ ਲੜਕੇ ਕੋ ਸੂਲੀ ਚੜਾਇਆ ਜਾਏਗਾ, ਸਭ ਪਬਲਿਕ ਦੇਖੋ ਤਮਾਸ਼ਾ। ਵੀ ਜਿਹੜਾ ਨਹੀਂ ਰਾਜਿਆਂ ਦੇ ਆਖੇ ਲੱਗਦਾ ਕੀ ਬੀਤਦੀ। ਕਹਿੰਦੇ ਕਿਸੇ ਨੂੰ ਮਿਲਣਾ? ਹਾਂ। ਕਹਿੰਦੇ ਮੇਰੇ ਮਿੱਤਰ ਨੇ ਇੱਕ ਦੋ। ਫਟ ਗਈ ਫੌਜ। ਕਹਿੰਦੇ ਮੇਰੇ ਤਾਂ ਕੁਛ ਨਹੀਂ ਲੱਗਦਾ ਉਹ ਮਾਂ ਪਿਓ ਨੂੰ, ਉਹ ਉਹਨਾਂ ਨੂੰ ਕਹੋ ਹੁਣ ਤਾਂ ਬਾਈ ਸੂਲੀ ਚੜ੍ਹਨਾ, ਮਿਲਣਾ ਤਾਂ ਮਿਲ ਲੈਣ। ਉਹ ਪਿਓ ਦਾ ਪੁੱਠਾ ਹੀ ਬੋਲਿਆ। ਕਹਿੰਦੇ ਮੈਨੂੰ ਅੱਗੇ ਕਹਿੰਦਾ ਕਿਹੜੇ ਚੱਕਰਾਂ 'ਚ ਪਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਵੀ ਕੋਈ ਕੰਮ ਹੈ? ਉਹ ਬੰਦਿਆਂ ਵਾਂਗੂ ਸਾਰੀ ਸੰਗਤ ਆ ਗਈ, ਤੈਨੂੰ ਸ਼ਰਮ ਨਾ ਆਈ ਵੀ ਮਰਨ ਦੇ ਮੂੰਹ 'ਚ ਪਿਆ, ਇਹ ਮਰੇ ਰਵੇ ਸਾਡਾ ਕੱਖ ਨਹੀਂ ਲੱਗਦਾ, ਬਸ ਚਾੜੋ ਭਾਵੇਂ ਫਾਂਸੀ ਦਿਓ, ਚਲੋ ਸਤਿ ਸ੍ਰੀ ਅਕਾਲ ਸਾਰੇ ਪਾਸੇ। ਹੁਣ ਕੋਈ ਵੀ ਨਹੀਂ। ਮਾਧੋ ਦਾਸ ਨੂੰ ਸੁਨਾ ਕਰ ਲਿਆ ਵੀ ਤੁਸੀਂ ਕੋਈ ਜਾਣ ਪਛਾਣ ਹੋਵੇ ਤੇ ਉਹ ਕਹਿੰਦੇ ਸਾਡੀ ਤਾਂ ਗੁਰੂ ਅਰਜਨ ਦੇਵ ਨਾਲ ਹੀ ਹੈ ਸੱਚੇ ਪਾਤਸ਼ਾਹ ਨਾਲ, ਬਾਕੀ ਨਹੀਂ ਅਸੀਂ ਕਿਸੇ ਨਾਲ ਰੱਖਦੇ। ਗੁਰੂ ਚਰਨਾਂ ਵਿੱਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਸ ਸੰਗਤ ਵਿੱਚ ਆਇਆ ਤੇ ਮੈਂ ਜਾਣ ਕੇ ਲੇਟ ਨਹੀਂ ਕੀਤਾ, ਮੈਨੂੰ ਤਾਂ ਮਹਾਰਾਜ ਜੀ ਚੇਤਾ ਹੀ ਨਹੀਂ ਰਿਹਾ ਵੀ ਟਾਈਮ ਅੱਧੀ ਰਾਤ ਹੋ ਗਈ ਹੈ, ਤੋ ਕਿਰਪਾ ਇਹਦੇ ਤੇ ਇਹੋ ਜਿਹੀ ਕਰਿਓ। ਤਤੀ ਵਾ ਨਾ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ, ਵਾ ਨਾ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ,
ਦੀਵਾਨਾ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ, ਦੀਵਾਨਾ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ।
ਵਾ ਨਾ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ, ਵਾ ਨਾ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ। ਤਤੀ ਵਾ
ਦੀਵਾਨਾ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ, ਦੀਵਾਨਾ ਲੱਗਦੀ ਗੁਰਾਂ ਦੇ ਸ਼ਰਨ ਪਿਆ।
ਵਾ ਨ ਲੱਗਦੀ, ਵਾ ਨ ਲੱਗਦੀ, ਵਾ ਨ ਲੱਗਦੀ, ਵਾ ਨ ਲੱਗਦੀ,
ਵਾਹ ਲੱਗਦੀ, ਵਾਹ ਲੱਗਦੀ, ਵਾਹ ਲੱਗਦੀ, ਵਾਹ ਲੱਗਦੀ।
ਤਤੀ ਵਾ ਨ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ, ਵਾ ਨ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ।
ਤੱਤੀ ਵਾਹ ਨਾ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ, ਵਾਹ ਨਾ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ। ਜੀ ਗੁਰਾਂ ਦੇ ਸ਼ਰਨ ਪਿਆ, ਤੱਤੀ ਵਾਹ ਨਾ ਲੱਗਦੀ ਜੀ ਗੁਰਾਂ ਦੇ ਸ਼ਰਨ ਪਿਆ।
ਤਤੀ ਵਾ ਨ ਲੱਗੀ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਾਰ। ਨਾਮ ਦੀ ਇਹ ਲੀਕ ਖਿੱਚੀ ਹੋਈ ਹੈ। ਦੁੱਖ ਲੱਗੇ ਨਾ ਭਾਈ ਸਤਿਗੁਰ ਪੂਰਾ ਭੇਟਿਆ, ਜਿਸ ਬਣਤ ਗੁਨਾਈ। RAM ਨਾਮ ਔਖਦ ਦੀਆ ਏਕਾ ਲਿਵ ਲਾਈ, ਰਾਖ ਲਈਏ ਤਿਸ ਰਖਣ ਹਾਰ ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਪਏ ਸੋਈ। ਬਿਲਾਵਲ ਮਹੱਲਾ ਪੰਜਵਾਂ। ਤੋ ਭਾਈ ਸਾਹਿਬ ਨੇ ਸ਼ਬਦ ਵੀ ਪੜ੍ਹਿਆ, ਅਰਦਾਸ ਵੀ ਗੁਰੂ ਅਰਜਨ ਦੇਵ ਜੀ ਨੂੰ ਕੀਤੀ ਵੀ ਮਹਾਰਾਜ ਹੀ ਕਿਰਪਾ ਕਰਦੇ ਨੇ ਭਾਈ, ਹੋਰ ਤਾਂ ਸਾਡੀ ਵਾਕਫੀ ਤਾਂ ਗੁਰੂ ਮਹਾਰਾਜ ਨਾਲ ਹੀ ਹੈ, ਉਹ ਸਾਰੇ ਬ੍ਰਹਮੰਡਾਂ ਦੇ ਮਾਲਕ ਨੇ। ਲੱਗੇ ਉਹਨੂੰ ਸੂਲੀ ਚੜਾਉਣ, ਉਹ ਤਿੱਖਾ ਜਿਹਾ ਰੁੱਖ ਕਰਕੇ ਨਾ ਉੱਤੇ ਲੰਮੇ ਪਾਉਂਦੇ ਹੁੰਦੇ, ਉਹ ਹਰਾ ਹੋ ਗਿਆ ਸਾਰਾ ਜਿਵੇਂ ਸ਼ਟਾਲਾ। ਕੰਬਣੀ ਛਿੜ ਗਈ ਵੀ ਤਾਂ ਕੋਈ ਨਜਾਇਜ਼ ਫੜ ਲਿਆ, ਸੱਚ ਬੋਲਦਾ ਸੀ ਵੀ ਸੰਗਤ ਵਿੱਚ ਗਿਆ, ਇਹ ਚੋਰ ਨਹੀਂ ਹੈ। ਹਾਕਮ ਨੂੰ ਕਿਹਾ, ਉਹ ਚਰਨਾਂ ਤੇ ਢਹਿ ਪਿਆ, ਕਹਿੰਦੇ ਐ ਕਾਕਾ ਤੂੰ ਤਾਂ ਅੱਲਾ ਦਾ ਭਗਤ ਹੈ। ਕਹਿੰਦੇ ਮੈਂ ਸਤਸੰਗ ਸੁਣਨ ਜਾਂਦਾ, ਉੱਥੇ ਮਾਧੋ ਦਾਸ ਜੀ ਆਏ ਹੋਏ ਨੇ, ਮੈਂ ਬਥੇਰਾ ਤੁਹਾਡੇ ਨੌਕਰਾਂ ਨੂੰ ਕਿਹਾ, ਫੌਜ ਵਾਲਿਆਂ ਵੀ ਮੈਂ ਸੰਗਤ, ਇਹ ਮੰਨਦੇ ਹੀ ਨਹੀਂ। ਕਹਿੰਦੇ ਉਹ ਤਾਂ ਭੋਗ 9 ਵਜੇ ਪਾ ਦਿੰਦੇ ਨੇ ਪੈਰ ਦੇਣ, ਇਹ ਝੂਠ ਬੋਲਦਾ ਹੈ, ਇਹਨੂੰ ਸੂਲੀ ਚੜਾਓ ਇਹਨੂੰ। ਤਾਂ ਗੱਲ ਤਾਂ ਸੱਚੀ ਸੀ। ਇੱਕ ਅਰਦਾਸ ਹੀ ਕੀਤੀ ਮਾਧੋ ਦਾਸ ਨੇ, ਬੇਨਤੀ ਹੀ ਕੀਤੀ ਸੱਚੇ ਪਾਤਸ਼ਾਹ ਨੂੰ। ਤਾਂ ਇਸ ਤਰ੍ਹਾਂ ਅਰਦਾਸ ਜਿਹੜੀ ਹੁੰਦੀ ਹੈ ਨਾ, ਮਨ ਸ਼ੁੱਧ ਹੋਵੇ, ਟਿਕਿਆ ਹੋਵੇ, ਮੈਲਾ ਮਨ ਭਾਵੇਂ ਜਿੰਨਾ ਮਰਜ਼ੀ ਰੌਲਾ ਪਾਈ ਜਾਵੇ, ਉਹ ਐਂ ਖੱਲੜ ਪਿਆ ਮਨ ਦੇ ਵਿੱਚ, ਟਿਕਦਾ ਹੀ ਨਹੀਂ। ਇਹ ਮਨ ਧਿਆਤਾ ਧਿਆਨ ਤੇ ਗੁਰੂ ਨੂੰ ਦੂਰ ਨਾ ਜਾਣੇ, ਪਤਾ ਨਹੀਂ ਕਿਹੜੇ ਸੱਤੇ ਵਲਾਤਾਂ 'ਚ ਰੱਬ ਰਹਿੰਦਾ। ਸਿੱਧੀ ਗੱਲ ਕਰੇ ਸਿੱਧੀ, ਮਹਾਰਾਜ ਜੀ ਆਹ ਬੇਨਤੀ ਸੱਚੇ ਪਾਤਸ਼ਾਹ ਇਉਂ ਕਰਕੇ ਹੈ, ਮਾਰ ਕੰਮ ਮੁੱਕਾ।
ਅਰਦਾਸਾਂ ਜਿਹੜੀਆਂ ਮਰਿਆਦਾ ਦੀ ਇਹ ਸੰਗਤ ਦੀ ਇਹ ਹੋਰ ਹੈ, ਜਿਹੜੀ ਜੀਵ ਇਕੱਲੇ ਹੀ ਕਰਦਾ। ਹਾਥੀ ਨੇ ਉਹ ਮਾੜੀ ਜਿਹੀ ਕੂਕੀ ਮਾਰੀ ਸੀ, ਉਹਨੇ ਕਿਹੜੇ ਅੱਖਰ ਗਿਣੇ ਸੀ। ਸਾਡੇ ਗੁਰੂ ਗੋਬਿੰਦ ਸਿੰਘ ਗੁਰੂ ਪਿਤਾ ਜੀ ਕਹਿੰਦੇ ਨੇ, ਚੀਟੀ ਹਾਥੀ ਕੀ ਚਿੰਗਾਰ ਪਲ ਪਸ ਪਹੁੰਚਤ ਤਾਹੇ। ਹਾਥੀ ਚੀਕ ਮਾਰਦਾ ਕਈ ਕਈ ਮੀਲ, ਉਹਦੀ ਕਹਿੰਦੇ ਦਰਗਾਹ 'ਚ ਬਾਅਦ ਵਿੱਚ ਜਾਂਦੀ, ਜ਼ੋਰ ਜੋ ਬੜਾ ਉਹਦੇ ਵਿੱਚ। ਚੀਟੀ ਕੀ ਚਿੰਗਾਰ ਪਹਿਲੇ ਹੀ ਸੁਣੇ, ਤੇ ਕਿਤੇ ਚਿੜੀ ਕੀੜੀ ਰੱਬ ਨੂੰ ਯਾਦ ਕਰੇ ਨਾ, ਕੀੜੀ, ਤੇ ਉਹਦੀ ਅਰਦਾਸ ਪਹਿਲਾਂ ਹੀ ਪਰਮੇਸ਼ਰ ਸੁਣ ਲੈਂਦਾ ਵੀ ਇਹ ਮਾੜੀ ਹੈ ਵਿਚਾਰੀ। ਇਹ ਸਾਰਿਆਂ ਨੂੰ ਪਤਾ ਵੀ ਗੁਜਰਾਤ ਵਿੱਚ ਭੁਚਾਲ ਆਇਆ, ਬੜੇ ਮਰ ਗਏ। ਆਮ ਸੋਚਾਂਗੇ ਵੀ ਰੱਬ ਨੇ ਬੇਇਨਸਾਫੀ ਕੀਤੀ। ਨਹੀਂ, ਇਨਸਾਫੀ ਕੀਤਾ ਪਰਮੇਸ਼ਰ। ਉੱਥੇ ਪਤਾ ਕੀ ਕਰਦੇ ਸੀ? ਕੀੜੀਆਂ ਇਕੱਠੀਆਂ ਕਰ ਕਰਕੇ ਬਾਜ਼ਾਰ ਲਾਉਂਦੇ ਕੀੜੀਆਂ ਦੇ, ਫਿਰ ਬਾਂਹ ਵਿੱਚ ਪਾ ਦਿੰਦੇ, ਇੱਕ ਠੋ, ਦੋ ਠੋ, ਤਿੰਨ ਠੋ, ਅੱਛਾ 100 ਰੁਪਈਆ 20 ਠੋ। 20 ਗਿਣਦਿਆਂ ਤੱਕ ਜਿੰਨੀਆਂ ਬਾਂਹ ਨੂੰ ਚੜ੍ਹ ਗਈਆਂ ਉਹਦੇ ਖੁੱਜੇ 'ਚ ਝਾੜ ਦੇਣੀਆਂ, ਫਿਰ ਝਾੜੀ ਜਾਣੀਆਂ। ਉਹ ਫਿਰ ਉਹਨਾਂ ਵਿੱਚ ਪਾਣੀ ਪਾ ਕੇ ਰਗੜਦੀਆਂ ਕੀੜੀਆਂ, ਤੇ ਫਿਰ ਉਹਨੂੰ ਲੂਣ ਪਾ ਕੇ ਖਾਣੀਆਂ। ਤੇ ਉਹ ਕਿਸੇ ਕੀੜੀ ਨੇ ਪੁਕਾਰ ਕਰ ਦਿੱਤੀ ਨਿਰੰਕਾਰ ਨੂੰ, ਭੁਚਾਲ ਆ ਗਿਆ, ਮਰ ਗਈ ਦੁਨੀਆ। ਚੀਟੀ ਕੀ ਚਿੰਗਾਰ ਪਹਿਲੀਏ। ਤੇ ਦੇਖੋ ਦਸੇ ਮਹਾਰਾਜ ਦੀ ਬਾਣੀ ਪ੍ਰਤੱਖ ਵੇਖ ਲਓ ਵੀ ਹੋਇਆ ਕਿ ਨਹੀਂ ਹੋਇਆ। ਇੰਨੀਆਂ ਰਗੜ ਰਗੜ ਖਾਂਦੇ ਸੀ, ਕਿਸੇ ਨੇ ਕੋਈ ਪੁਕਾਰ ਕਰ ਹੀ ਦਿੱਤੀ ਹੋਣੀ ਹੈ। ਤੋ ਅਰਦਾਸ ਜਿਹੜੀ ਹੈ, ਬੇਨਤੀ ਜਿਹੜੀ ਹੈ, ਅਰਜ, ਇਹ ਕਈ ਬਚਨ ਨੇ, ਮਤਲਬ ਇੱਕੋ ਹੀ ਹੈ। ਮਨ ਟਿਕਿਆ ਹੋਵੇ, ਸ਼ੁੱਧ ਹੋਵੇ, ਭਰੋਸਾ, ਯਕੀਨ, ਸ਼ਰਧਾ, ਤੋ ਧਰਤੀ ਨੂੰ ਕੌਣ ਮੱਤ ਦੇਵੇ ਤੇ ਵਾਹਿਗੁਰੂ ਦੀ ਬਣਾਈ ਹੋਈ ਹੈ। ਅਰਦਾਸ ਕਰੇ, ਲਿਵ ਲਾਏ, ਐ ਲਿਵ ਲਾ ਕੇ, ਹੇ ਨਿਰੰਕਾਰ ਮੇਰਾ ਤਾਂ ਬੇੜਾ ਰੁੜ ਚੱਲਿਆ, ਇਉਂ ਕਹਿੰਦੀ ਹੈ।